ਅਸਰ ਪੀਜ ਮਾਮਲਾ ਜਿਹੜਾ ਇੱਕ ਲੜਕਾ ਤੇ ਲੜਕੀ ਵੱਲੋਂ ਜਿਹੜੀ ਟੋਟਕੋ ਕੀਤੀ ਜਾਦੀ ਸੀ ਸਾਡੇ ਕੋਲ ਇੱਕ ਕੰਪਲੇਨ ਆਈ ਹੈ ਜਸਪਾਲ ਸਿੰਘ ਨਾਮ ਦਾ ਇੱਕ ਵਿਅਕਤੀ ਆ ਉਹਨੇ ਕੰਪਲੇਨ ਕੀਤੀ ਕਿ 15 ਤਰੀਕ ਨੂੰ ਰਣਜੀਤ ਅਮਨੀ ਦੇਰੇ ਵਿੱਚ ਜਾ ਰਹਾ ਸੀਗਾ ਜਿੱਥੇ ਉਹਨੇ ਇੱਕ ਲੜਕੀ ਨੇ ਹੱਥ ਦੇ ਕੇ ਲਿਫਟ ਮੰਗੀ ਜੋ ਉਹਨੇ ਉਹ ਗੱਡੀ ਰੋਕ ਕੇ ਉਹਨੂੰ ਲਿਫਟ ਦਿੱਤੀ ਅਤੇ ਰਸਤੇ ਵਿੱਚ ਅੱਗੇ ਜਾ ਕੇ ਨੇੜੇ ਹਰਤੇਜ ਹਸਪੀਟਲ ਉਹਨੂੰ ਰੋਕਣ ਲਈ ਗਿਆ ਉੱਥੇ ਉਹਦਾ ਹਸਬੈਂਡ ਲੜਕੀ ਦਾ ਜੋ ਜਿਸਦਾ ਨਾਮ ਮਨਪ੍ਰੀਤ ਹੈ ਉਹਨਿਆਂ ਨੂੰ ਰੋਕ ਕੇ ਚਾਕੂ ਦਿਖਾ ਕੇ ਉਹਦੇ ਕੋਲੋਂ ਉਹ ਜਿੰਨ ਨਗਦੀ ਪਲੱਸ ਉਹਦੀ ਚੇਨ ਲਵਾਈ ਅਤੇ ਉਹਨੂੰ ਧਮਕੀ ਦਿੱਤੀ ਗਈ ਕਿ ਜੇਰਾਏ ਤੂੰ ਕੰਪਲੇਨ ਕੀਤੀ ਜਾਂ ਕੋਈ ਇਹੋ ਜਿਹੀ ਕੋਈ ਕਿਤੇ ਜਾ ਕੇ ਤੂੰ ਕਹਿ ਕੀਤੀ ਤੇ ਤੇਰੇ ਜਬਰ ਰੇਪ ਦਾ ਪਰਚਾ ਪਾਵਾਂਗੇ ਇਹਦੇ ਵਿੱਚ ਲੜਕੀ ਦਾ ਨਾਮ ਰਬਜੋਤ ਲੜਕੇ ਦਾ ਨਾਮ ਦਾ ਹਸਬੰਡ ਹੈ ਮਨਪ੍ਰੀਤ ਹੈ ਦੋਨੋਂ ਜਿਹੜੇ ਹੈਗੇ ਨੇ ਸੁਲਤਾਨਪੁਰ ਨੇ ਇਰੀਆ ਦੇ ਰਹਿਣ ਵਾਲੇ ਆ ਤੇ ਪਹਿਲਾਂ ਵੀ ਸਾਨੂੰ ਪਤਾ ਲੱਗਾ ਕਾਫੀ ਇਹਨਾਂ ਨੇ ਵਾਰ ਦਾ ਤੇ ਤਰ੍ਹਾਂ ਇਸੇ ਤਰੀਕੇ ਦੇ ਨਾਲ ਕੀਤੀਆਂ ਸਿਵਲ ਲਾਈਨ ਤੇ ਤੇ ਰਣਜੀਤ ਐਵਨਿਊ ਤੇ ਏਰੀਆ ਦੇ ਵਿੱਚ ਜਾ ਕੇ ਲੋਕਾਂ ਕੋਲ ਲਿਫਟ ਮੰਗ ਕੇ ਇਹ ਉਹਨਾਂ ਨੂੰ ਪਹਿਲਾਂ ਆਪਣੇ ਨਾਲ ਬੈਠ ਜਾਂਦੀ ਉਹਦੀ ਬੰਦੇ ਨਾਲ ਬੈਠ ਜਾਂਦੀ ਹੈ ਤੇ ਉਹਦਾ ਹਸਬੰਡ ਰੋਕੇ ਇਹਨਾਂ ਨੂੰ ਫਿਰ ਬਲੈਕਮੇਲ ਕਰਦੇ ਆ ਜੀ ਇੱਕ ਕੁੜੀ ਨੇ ਇੱਕ ਪਹਿਲਾਂ ਵੀ ਕਿਸੇ ਦੇ ਉੱਤੇ 376 ਦਾ ਪਰਚਾ ਸੁਲਤਾਨਪੁਰ ਖਾਨੇ ਦੀ ਦਰਜ ਕਰਵਾਇਆ ਗਿਆ ਵਾ ਜੋ ਕਿ ਕਾਫੀ ਆਪਸ ਵਿੱਚ ਮਿਲ ਕੇ ਲੋਕਾਂ ਨੂੰ ਬਲੈਕਮੇਲ ਕਰਕੇ ਉਹਨਾਂ ਤੋਂ ਪੈਸੇ ਠੱਗ ਲਏ ਕੋਈ ਤਬਦੀਸ਼ਦਾਰਾਂ ਕੋਈ ਹੋਰ ਮਾਮਲੇ ਸਾਹਮਣੇ ਆਏ ਜਿਹਦੇ ਵਿੱਚ ਇਹਨਾਂ ਨੇ ਕੋ ਪਹਿਲਾਂ ਵੀ ਲੋਕਾਂ ਨੂੰ ਆਪਣੇ ਜੱਟ ਦਾ ਸ਼ਿਕਾਰ ਲੋਟ ਦਾ ਸ਼ਿਕਾਰ ਬਣਾਇਆ ਇਹਦੇ ਵਿੱਚ ਸਾਨੂੰ ਪਤਾ ਲੱਗਾ ਇਹਨਾਂ ਕਾਫੀ ਠਗੀਆਂ ਮਾਰੀਆਂ ਬਟ ਲੋਕੀ ਕੋਈ ਸਾਹਮਣੇ ਨਹੀਂ ਆਉਂਦੇ ਕਿਉਂਕਿ ਉਹਨਾਂ ਨੂੰ ਫਿਰ ਲੱਗਦਾ ਕਿ ਕੰਪਲੇਨ ਕਰੇਗੀ ਤਾਂ ਉਹਨਾਂ ਦੀ ਬਦਨਾਮੀ ਹੋਏਗੀ ਇਸ ਵਾਰ ਇੱਕ ਜਿਹੜਾ ਹੈਗਾ ਵਿਅਕਤੀ ਸਾਡੇ ਕੋਲ ਆਇਆ ਉਹਨਾਂ ਨੇ ਕੰਪਲੇਨ ਦਿੱਤੀ ਕਿਲੀ ਚੇਨ ਅਤੇ ਲੋਕੇਟ ਸੀਗਾ ਜੋ ਇਹਨੇ ਲਗਾਇਆ ਬਾ ਸਰ ਬੱਦੀ ਪਤਾ ਨਹੀਂ ਇਹ ਸੀ ਤੋਂ ਪਤੀ ਪਤਨੀ ਦਾ ਸ਼ਹਿਰ ਵਾਸੀ ਨੂੰ ਕੀ ਅਪੀਲ ਕਰਨੀ ਚਾਹੋਗੇ ਜੀ ਇਹ ਮਾਹੌਲ ਦੇ ਵਿੱਚ ਕੀ ਪ੍ਰੋਟੈਕਸ਼ਨ ਐਂਡ ਪ੍ਰੋਪੋਰਸ਼ਨ ਬਸ ਐਸੀ ਤਰੀਕੇ ਦੇ ਨਾਲ ਜਿਵੇਂ ਇੱਕ ਵਿਅਕਤੀ ਨੇ ਇਹਨਾਂ ਨੂੰ ਕੰਪਲੇਨ ਦਿੱਤੀ ਜੇ ਤੁਹਾਡੇ ਨਾਲ ਿਤਨਾ ਲੱਗਦਾ ਹੈ ਕਿ ਕੋਈ ਗੱਲ ਜਾਂ ਘਟੜੇ ਇਦ ਵਿੱਚ ਘੁਬਾਰਦਾ ਹੁੰਦੀ ਹੈ ਸਾਡੇ ਧਿਆਨ ਤੱਕ ਜ਼ਰੂਰ ਲਿਆਇਆ ਜਾਏ ਕਿਉਂਕਿ ਇਸ ਤੋਂ ਵੀ ਹੁਣ ਸਾਡੇ ਕੋਲ ਇੱਕੋ ਕੰਪਲੇਨ ਆਈ ਹੈ ਐਸੇ ਤਰੀਕੇ ਦੀ ਜਿਸ ਉੱਪਰ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਉਹ ਬਤਲ ਗਿਆ ਨੇ 10 12 ਇਹੋ ਜੀਆਂ ਵਾਰਦਾਤਾਂ ਪਹਿਲਾਂ ਆਲਰੇਡੀ ਕਰ ਚੁੱਕੇ ਆ ਪੰਜਾਬ ਦੇ ਵਿਅਕ ਅਨਜਾਨ ਲੋਕਾਂ ਨੂੰ ਜੀ ਸੂਚਿਤ ਕੀਤਾ ਜਾਂਦਾ ਕਿ ਹਰ ਕਿਸੇ ਨੂੰ ਬਿਨਾਂ ਜਾਣੇ ਪਛਾਣੇ ਤੁਸੀਂ ਲਿਫਟ ਨਾ ਦਿਓ